ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹੱਲਾ ਨਾਵਾਂ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ। ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਭਾਦਰੋਂ ਸੁਦੀ ਏਕਮ 1604, ਜਿਸ ਹਰਿਮੰਦਰ ਸਾਹਿਬ ਵਿੱਚ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਸੰਗਤ ਨੂੰ ਗੁਰਮਤਿ ਉਪਦੇਸ਼ ਦ੍ਰਿੜ ਕਰਵਾਉਂਦੇ ਨੇ। ਅੱਜ ਆਖਿਆ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਬੀੜ ਸਾਹਿਬ ਤੋਂ ਹਰਿਮੰਦਰ ਸਾਹਿਬ ਆ ਜਾਓ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਕ ਥਾਂ ਇਕੱਤਰ ਕਰਕੇ ਗੁਰਬਾਣੀ ਗ੍ਰੰਥ ਤਿਆਰ ਕਰਨਾ। ਬਾਬਾ ਜੀ ਅਦਬ ਸਾਹਿਬ ਆਖਦੇ, ਮਹਾਰਾਜ ਜੀ, ਮੈਂ ਹਰਿਮੰਦਰ ਵਿੱਚ ਕੀ ਕਰਾਂਗਾ? ਮਹਾਰਾਜ ਜੀ ਕਹਿਣ ਲੱਗੇ, ਸਾਡੀ ਥਾਂ ਸਿੱਖ ਸੰਗਤਾਂ ਨੂੰ ਤੁਸਾਂ ਉਪਦੇਸ਼ ਕਰਨਾ। ਰਾਤ ਦਾ ਦ੍ਰਿਸ਼ ਦੇਖ, ਪਤਾ ਨਹੀਂ ਸਿੱਖ ਤੇ ਕਿੰਨੀ ਕੁ ਰਹਿਮਤ ਦੀ ਰਹਿਬਰ ਕਰਨ ਲੱਗੇ ਨੇ। ਧੰਨ ਗੁਰੂ ਅਰਜਨ ਸਾਹਿਬ ਜੀ ਆਖਦੇ, ਬਾਬਾ ਜੀ, ਤੁਸੀਂ ਅੱਜ ਸ਼ਾਮ ਨੂੰ ਰਾਮਸਰ ਦੇ ਕਿਨਾਰੇ ਆ ਜਾਣਾ। ਬਾਬਾ ਬੁੱਢਾ ਸਾਹਿਬ ਜੀ ਹੁਕਮ ਮੰਨ ਕੇ ਰਾਮਸਰ ਦੇ ਕਿਨਾਰੇ ਆਣ ਪਹੁੰਚੇ ਨੇ। ਸ਼ਾਮ ਦਾ ਵੇਲਾ, ਦੀਵਾਨ ਰਾਮਸਰ ਸਾਹਿਬ ਸਜੇ ਨੇ। ਧੰਨ ਗੁਰੂ ਅਰਜਨ ਸਾਹਿਬ ਜੀ ਕੋਲ ਬੁਲਾ ਕੇ ਪੁੱਛਦੇ, ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਕਰਾਂਗੇ? ਦੇਖੋ, ਇਹਦੇ ਸਲਾਹ ਵੀ ਬਾਬਾ ਬੁੱਢਾ ਸਾਹਿਬ ਜੀ ਦੀ ਰਸਨਾ ਵਿੱਚੋਂ ਬਚਨ ਸਨ, ਸ੍ਰੀ ਗੁਰੂ ਗ੍ਰੰਥ ਲਾਇਕ ਦਰਬਾਰਾ, ਔਰ ਸਥਾਨ ਨਾ ਕੋਊ ਮੁਰਾਰਾ। ਤੇ ਸਲਾਹ ਵੀ ਲਈ ਤੇ ਬਾਬਾ ਬੁੱਢਾ ਸਾਹਿਬ ਜੀ ਤੋਂ। ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੇਵਲ ਤੇ ਕੇਵਲ ਹਰਿਮੰਦਰ ਸਾਹਿਬ ਵਿੱਚ ਹੋ ਸਕਦਾ, ਹੋਰ ਕੋਈ ਥਾਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਲਈ। ਸ਼ਾਮ ਦੇ ਦੀਵਾਨ ਦੀ ਸੰਪੂਰਨਤਾ ਹੋਈ। ਸਵੇਰੇ ਅੰਮ੍ਰਿਤ ਵੇਲੇ ਸੰਗਤ ਨੇ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ। ਉੱਥੇ ਕਵੀ ਸੰਤੋਖ ਸਿੰਘ ਲਿਖਦੇ ਨੇ, ਸਾਰੇ ਸਿੱਖ ਰਾਤ ਨੂੰ ਜ਼ਮੀਨ ਤੇ ਸੌਂ ਗਏ, ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੀ ਜਿਹੜੀ ਪਲੰਘ ਤੇ ਬਿਰਾਜਮਾਨ ਸੀ। ਇੱਥੋਂ ਤੱਕ ਗੁਰੂ ਅਰਜਨ ਦੇਵ ਜੀ ਵੀ ਆਪ ਜ਼ਮੀਨ ਤੇ ਲੰਮੇ ਪੈ ਗਏ। ਉੱਥੇ ਇਤਿਹਾਸ ਨੇ ਸ਼ਬਦ ਸਾਂਭੇ ਨੇ, ਭੂਮ ਸੈਣ ਸਭ ਤਹਾਂ ਬਿਰਾਜੇ, ਸ੍ਰੀ ਗੁਰੂ ਗ੍ਰੰਥ ਮੰਜੀ ਪਰ ਸਾਜੇ। ਹੁਣ ਗੁਰੂ ਅਰਜਨ ਦੇਵ ਜੀ ਜਦੋਂ ਸਾਰੇ ਸਿੱਖ ਵਿਸ਼ਰਾਮ ਵਿੱਚ ਚਲੇ ਗਏ, ਕਹਿੰਦੇ ਨੇ ਉਹਨਾਂ ਦੇ ਸੁੱਤਿਆਂ ਗੁਰੂ ਅਰਜਨ ਦੇਵ ਜੀ ਉੱਠੇ ਨੇ। ਉੱਠ ਕੇ ਮਨ ਹੀ ਮਨ ਵਿੱਚ ਖਿਆਲ ਸੀ, ਬਾਣੀ ਗੁਰੂ ਸਾਹਿਬ ਜੀ ਦੀ ਜੋਤ ਨੇ ਉਚਾਰਨ ਕੀਤੀ। ਭਗਤਾਂ ਦੀ ਰਸਨਾ ਤੋਂ ਧੁਰ ਕੀ ਬਾਣੀ ਦਾ ਵਾਸਾ ਹੋਇਆ ਤੇ ਲਿਖੀ ਭਾਈ ਗੁਰਦਾਸ ਜੀ ਨੇ। ਤੇ ਹੇ ਮੇਰੇ ਦਾਤਿਆ, ਜੇ ਗੁਰੂ ਕੁਲ ਵਿੱਚੋਂ ਕੋਈ ਗ੍ਰੰਥੀ ਬਣਾ ਦਿੱਤਾ ਜਾਵੇ, ਕੱਲ੍ਹ ਨੂੰ ਇਹੀ ਨਾ ਮਾਣ ਕਰਦੇ ਰਹਿਣ ਕਿ ਸਾਡੇ ਦਾਦੇ ਪੜਦਾਦਿਆਂ ਦੀ ਬਾਣੀ ਆ, ਸਾਡੇ ਦਾਦੇ ਪੜਦਾਦਿਆਂ ਦੀ ਬੀੜ। ਧੰਨ ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਸਾਹਿਬ ਜੀ ਕੋਲ ਆਏ। ਬਾਬਾ ਬੁੱਢਾ ਸਾਹਿਬ ਜੀ ਜ਼ਮੀਨ ਤੇ ਸੁੱਤੇ ਪਏ ਨੇ, ਚਿਹਰੇ ਤੇ ਨੂਰ ਦਗ ਦਗ ਕਰਦਾ, ਪ੍ਰਭਾਵਿਤ ਪਿਆ ਕਰਦਾ, ਦੁੱਧ ਵਰਗਾ ਚਿੱਟਾ ਦਾੜ੍ਹਾ ਪਿਆ ਸੋਭਦਾ। ਮਹਾਰਾਜ ਜੀ ਆਖਣ ਲੱਗੇ, ਹੇ ਮੇਰੇ ਬਾਬਾ ਨਾਨਕਾ, ਤੇਰਾ ਬਹੁਤ ਬਹੁਤ ਸ਼ੁਕਰਾਨਾ। ਸਵੇਰੇ ਇਸ ਗ੍ਰੰਥ ਦਾ ਗ੍ਰੰਥੀ ਇਹਨਾਂ ਨੂੰ ਨਿਯੁਕਤ ਕਰਾਂਗਾ।
ਜਿਨ੍ਹਾਂ ਨੇ ਕਈ ਦਹਾਕਿਆਂ ਤੋਂ ਬਾਣੀ ਗਾਈ, ਬਾਣੀ ਪੜ੍ਹੀ ਤੇ ਜਿਹਦੇ ਰੋਮ ਰੋਮ ਵਿੱਚ ਬਾਣੀ ਰਚੀ, ਤੇਰਾ ਧੰਨਵਾਦ। ਜਿਨ੍ਹੇ ਬਾਣੀ ਨੂੰ ਹੱਡਾਂ ਨਾਲ ਕਮਾ ਕੇ ਵੇਖਿਆ। ਇੱਥੇ ਇਤਿਹਾਸ ਨੇ ਕਈ ਸ਼ਬਦ ਲਿਖੇ ਨੇ, ਉਹ ਮੈਂ ਜ਼ਰੂਰ ਬੋਲਣਾ ਚਾਹਵਾਂਗਾ। ਚਰਨਾਂ ਵਿੱਚ ਖਲੋ ਕੇ ਰਾਤ ਨੂੰ ਆਪਣੇ ਆਪ ਬੋਲ ਕੇ ਆਖਿਆ ਕਿ ਚਾਰ ਗੁਰੂ ਕੀ ਸੇਵਾ ਕਰੀ। ਆਪਣੇ ਤੋਂ ਬਗੈਰ ਗੁਰੂ ਅਰਜਨ ਸਾਹਿਬ ਜੀ ਆਂਹਦੇ, ਚਾਰ ਗੁਰੂ ਕੀ ਸੇਵਾ ਕਰੀ। ਤੂੰ ਚਾਰ ਗੁਰਾਂ ਦਾ ਸੇਵਾਦਾਰ ਹੈ। ਸੁੱਤੇ ਨੂੰ ਹੀ ਆਖੀ ਜਾਂਦੇ, ਚਾਰ ਗੁਰੂ ਕੀ ਸੇਵਾ ਕਰੀ, ਪਾਇਓ ਪਰਮ ਨਿਧਾਨ, ਸੇਵਕ ਕੀਏ ਵਤ ਹੈ, ਸ਼੍ਰੀ ਮੁਖ ਕੀਓ ਬਖਿਆਨ। ਸੇਵਕ ਕੀਏ ਵੱਡ ਹੈ, ਸ਼੍ਰੀ ਮੁਖ ਕੀਓ ਬਖਿਆਨ। ਇਹ ਗੱਦੀ ਸੇਵਾਦਾਰਾਂ ਦੀ ਹੈ। ਸਵੇਰੇ ਦਿਨ ਚੜ੍ਹਿਆ, ਬਾਬਾ ਬੁੱਢਾ ਸਾਹਿਬ ਇਸ਼ਨਾਨ ਕੀਤਾ, ਸਿੱਖ ਸੰਗਤ ਨੇ ਇਸ਼ਨਾਨ ਕੀਤਾ ਤੇ ਬਾਬਾ ਜੀ ਅਕਸਰ ਜਦੋਂ ਬਹਿੰਦੇ ਸਨ, ਸੰਗਤ ਵਿੱਚ ਪਿੱਛੇ ਜਾ ਕੇ ਬਹਿਣਾ। ਨਿਮਾਣਾਪਣ ਸੀ, ਮੈਂ ਕਹਿਣਾ ਪਿੱਛੇ ਨਹੀਂ, ਅਸਲ ਵਿੱਚ ਗੁਰੂ ਨਾਨਕ ਘਰ ਦੇ ਚੋਬਦਾਰ ਸਨ। ਇਸ ਘਰ ਵਿੱਚ ਕੋਈ ਮਨਮਤ ਨਾ ਪ੍ਰਚਾਰ ਕਰ ਜਾਏ, ਇਸ ਘਰ ਵਿੱਚ ਮੇਰੇ ਗੁਰੂ ਦੀ ਮਰਿਆਦਾ ਨੂੰ ਕੋਈ ਸੱਟ ਨਾ ਮਾਰ ਜਾਏ। ਬੂਹੇ ਵਿੱਚ ਖਲੋਤਾ ਬਾਬਾ ਬੁੱਢਾ, ਕਿਤੇ ਬੂਹੇ ਵਿੱਚ ਬੈਠਾ ਬਾਬਾ ਬੁੱਢਾ, ਕਿਤੇ ਰਾਤ ਨੂੰ ਗੁਰੂ ਦੇ ਦਰਵਾਜ਼ੇ ਸਾਹਮਣੇ ਲੰਮਾ ਪਿਆ ਬਾਬਾ ਬੁੱਢਾ। ਅੱਜ ਇਸ਼ਨਾਨ ਕਰਕੇ ਨਵੇਂ ਬਸਤਰ ਪਾ ਕੇ ਬਾਬਾ ਜੀ ਆਏ। ਹਜ਼ੂਰ ਨੇ ਆਵਾਜ਼ ਦਿੱਤੀ, ਅੱਜ ਪਿੱਛੇ ਨਹੀਂ ਬਾਬਾ ਜੀ, ਅੱਜ ਅੱਗੇ ਆਣ ਕੇ ਬੈਠੋ। ਸੱਚੇ ਪਾਤਸ਼ਾਹ, ਤੇਰੇ ਪਿੱਛੇ ਚੱਲਣ ਵਿੱਚ ਜੋ ਆਨੰਦ ਹੈ, ਕਹਿਣ ਲੱਗੇ, ਨਹੀਂ, ਅੱਜ ਤੁਸੀਂ ਅੱਗੇ ਚੱਲੋਗੇ, ਅਸੀਂ ਤੁਹਾਡੇ ਪਿੱਛੇ ਪਿੱਛੇ ਤੁਰਾਂਗੇ। ਪਾਤਸ਼ਾਹ, ਮੈਂ ਅੱਗੇ? ਨਹੀਂ। ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤੁਹਾਡੇ ਸੀਸ ਤੇ ਹੋਏਗਾ, ਅਸੀਂ ਚਵਰ ਕਰਦੇ ਪਿੱਛੇ ਪਿੱਛੇ ਚੱਲਾਂਗੇ। ਮੈਂ ਕਹਿਣਾ, ਸਿੱਖੋ, ਬਾਬੇ ਬੁੱਢੇ ਜੀ ਦਾ ਧਿਆਨ ਧਰੋ ਤੇ ਸਾਰੇ ਆਖੋ, ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਹਨੂੰ ਸਭ ਤੋਂ ਪਹਿਲਾਂ ਮੱਥਾ ਟੇਕਣ ਦਾ ਸੁਭਾਗ ਮਿਲਦਾ ਰਿਹਾ। ਜਦੋਂ ਗੁਰੂ ਜੋਤ ਪ੍ਰਵੇਸ਼ ਕਰਦੀ ਸੀ, ਪਹਿਲਾ ਮੱਥਾ ਬਾਬਾ ਬੁੱਢਾ ਸਾਹਿਬ ਜੀ ਟੇਕਦੇ ਸਨ। ਹੁਣ ਜਦੋਂ ਜੋਤ ਸ਼ਬਦ ਰੂਪ ਵਿੱਚ ਗੁਰੂ ਆਇਆ ਅਤੇ ਰੱਖਿਆ ਵੀ ਉਹਨਾਂ ਦੇ ਸੀਸ ਤੇ ਗਿਆ ਹੈ। ਬਾਬਾ ਬੁੱਢਾ ਸਾਹਿਬ ਨੇ ਆਪਣੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਨੇ, ਅੱਗੇ ਅੱਗੇ ਤੁਰਨ ਲੱਗੇ ਨੇ ਤੇ ਧੰਨ ਗੁਰੂ ਅਰਜਨ ਸਾਹਿਬ ਜੀ ਚੌਰ ਕਰਦੇ ਚੱਲੇ ਨੇ ਪਿੱਛੇ ਪਿੱਛੇ, ਸਾਰੀ ਸੰਗਤ ਪਿੱਛੇ ਆ। ਇੱਥੇ ਵਿਦਵਾਨ ਕਹਿੰਦੇ ਨੇ, ਸਾਹਿਬ ਬੁੱਢਾ ਆਗੇ ਕੀਨਾ, ਤੋਹੇ ਪਾਛੇ ਸਤਿਗੁਰ ਮੁਖ ਲੀਨਾ। ਪਿੱਛੇ ਪਿੱਛੇ ਤੁਰੇ ਗਏ, ਹਰਮੰਦਰ ਸਾਹਿਬ ਆ ਗਏ। ਬਾਬਾ ਬੁੱਢਾ ਸਾਹਿਬ ਜੀ ਚਿੱਤ ਵਿੱਚ ਇਹ ਆਖਿਆ ਨੇ ਕਿ ਗੁਰੂ ਅਰਜਨ ਦੇਵ ਜੀ ਹੋ ਸਕਦਾ ਤਾਬਿਆਂ ਵਿੱਚ ਬੈਠਣ। ਗੁਰੂ ਸਾਹਿਬ ਦੇ ਸਰੂਪ ਨੂੰ ਰੱਖ ਕੇ ਬਾਬਾ ਬੁੱਢਾ ਸਾਹਿਬ ਜੀ ਪਿੱਛੇ ਹੋ ਗਏ। ਹਜ਼ੂਰ ਨੇ ਬਾਂਹ ਪਕੜ ਕੇ ਹੱਥ ਵਿੱਚ ਚੌਰ ਪਕੜਾਇਆ। ਅੱਜ ਵੀ ਮਰਿਆਦਾ ਹੈ, ਗੁਰੂ ਕੇ ਗ੍ਰੰਥੀ ਹਰਮੰਦਰ ਸਾਹਿਬ ਜਿੰਨੀ ਵੱਡੀ ਪਦਵੀ ਦਾ ਕੋਈ ਮਾਲਕ ਹੋਵੇ, ਇੱਥੋਂ ਤੱਕ ਭਾਵੇਂ ਉਹ ਇਸ ਕੌਮ ਦਾ ਵੱਡੇ ਤੋਂ ਵੱਡਾ ਜਥੇਦਾਰ ਹੋਵੇ, ਪੰਜ ਗ੍ਰੰਥੀ ਅਤੇ ਚੌਰ ਬਰਦਾਰ ਤੋਂ ਬਿਨਾਂ ਕਿਸੇ ਨੂੰ ਹੱਕ ਨਹੀਂ ਕਿ ਉਹ ਚੌਰ ਨੂੰ ਹੱਥ ਲਾ ਸਕੇ। ਸਤਿਗੁਰੂ ਨੇ ਆਪਣੇ ਹੱਥਾਂ ਨਾਲ ਚੌਰ ਪਕੜਾ ਕੇ 98 ਸਾਲ ਦੇ ਬਿਰਧ ਬਾਬੇ ਨੂੰ ਆਖਿਆ, ਬੁੱਢਾ ਸਾਹਿਬ, ਖੋਲੋ ਗ੍ਰੰਥ। ਬੁੱਢਾ ਸਾਹਿਬ ਜੀ, ਤੁਸੀਂ ਗ੍ਰੰਥ ਸਾਹਿਬ ਖੋਲੋ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੈ ਸਭ ਪੰਥ। ਕਹਿਣ ਲੱਗੇ, ਅਦਬ ਸੰਗ ਗ੍ਰੰਥ ਕੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਅੰਮ੍ਰਿਤ ਵੇਲਾ ਸੀ, ਸਰੋਵਰ ਦਾ ਪਾਣੀ ਲਬਾ ਲਬ ਭਰਿਆ ਸੀ। ਉਹਦੀਆਂ ਲਹਿਰਾਂ ਵਿੱਚੋਂ ਇੱਕ ਆਵਾਜ਼ ਆਈ। ਉਹ ਆਵਾਜ਼ ਬ੍ਰਹਮ ਗਿਆਨੀ ਬਾਬੇ ਬੁੱਢੇ ਸਾਹਿਬ ਦੀ ਸੀ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼, ਸੁਣੇ ਸਭ ਪੰਥ। ਅਦਬ ਸੰਗ ਗ੍ਰੰਥ ਕੋ ਖੋਲਾ, ਲੇਹੁ ਆਵਾਜ਼, ਬੁੱਢਾ ਮੁਖ ਬੋਲਾ। ਤੇ ਬੋਲ ਕੇ ਕਹਿਣ ਲੱਗਾ, ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤੇ ਬਾਬਾ ਬੁੱਢਾ ਸਾਹਿਬ ਨੇ ਜਦੋਂ ਇਹ ਹੁਕਮਨਾਮਾ ਲਿਆ, ਧੰਨ ਗੁਰੂ ਅਰਜਨ ਸਾਹਿਬ ਆਂਹਦੇ, ਅੱਜ ਆਪਣੀ ਰਸਨਾ ਤੋਂ ਜਪਜੀ ਸਾਹਿਬ ਦਾ ਪਾਠ ਸੁਣਾਓ। ਉਦੋਂ ਸ਼ਬਦ ਸਨ, ਦਾਤਾ ਜੀ ਮੈਂ। ਕਹਿਣ ਲੱਗੇ, ਤੁਸੀਂ ਆਪਣੀਆਂ ਅੱਖਾਂ ਨਾਲ ਗੁਰੂ ਨਾਨਕ ਸਾਹਿਬ ਨੂੰ ਜਪ ਉਚਾਰਨ ਕਰਦਿਆਂ ਵੇਖਿਆ, ਕੰਨਾਂ ਨਾਲ ਸੁਣਿਆ, ਅੱਜ ਉਸੇ ਤਰ੍ਹਾਂ ਸੁਣਾ ਜਿਵੇਂ ਗੁਰੂ ਨਾਨਕ ਸਾਹਿਬ ਜੀ ਤੋਂ ਸੁਣਦਾ ਰਿਹਾ। ਤੇ ਵਾਹ ਬਾਬਾ ਬੁੱਢਾ ਸਾਹਿਬ, ਤੇਰੇ ਵਰਗਾ ਸਿੱਖ। ਕਹਿਣ ਲੱਗੇ, ਉਸੇ ਤਰ੍ਹਾਂ ਸੁਣਾਓ ਜਿਸ ਤਰ੍ਹਾਂ ਕਰਤਾਰਪੁਰ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਦੇ ਸੀ ਤੇ ਬਾਬਾ ਜੀ ਜਪ ਪੜ੍ਹਦੇ ਨੇ। ਭਾਈ ਗੁਰਦਾਸ ਜੀ ਆਖਦੇ, ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਪ ਉਚਾਰਾ। ਤੇ ਬਾਬਾ ਬੁੱਢਾ ਸਾਹਿਬ ਜੀ ਜਪਜੀ ਸਾਹਿਬ ਸ਼ੁਰੂ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਜਪਜੀ ਸਾਹਿਬ ਸੁਣਾਇਆ। ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਵਿੱਚ ਇੰਜ ਪ੍ਰਤੀਤ ਹੋਇਆ, ਬਾਬਾ ਨਹੀਂ, ਅੱਜ ਗੁਰੂ ਨਾਨਕ ਸਾਹਿਬ ਜੀ ਪਿਆ ਬੋਲਦਾ। ਇਹਨਾਂ ਵਿੱਚ ਬੈਠਾ ਮੇਰੇ ਗੁਰੂ ਦੀ ਆਵਾਜ਼। ਗੁਰੂ ਕੇ ਸਿੱਖੋ, ਬਾਬਾ ਜੀ ਤਾਬਿਆਂ 'ਚ ਬੈਠੇ। ਸ਼ਾਮ ਦੀ ਮਰਿਆਦਾ ਹਜੂਰ ਸਾਹਿਬ ਨੇ ਨਿਭਾਈ। ਨਿਭਾਉਣ ਲਈ ਬਾਬਾ ਜੀ ਨੂੰ ਆਖਿਆ, ਬਾਬਾ ਬੁੱਢਾ ਸਾਹਿਬ ਨੇ ਪੁੱਛਿਆ, ਸੱਚੇ ਪਾਤਸ਼ਾਹ ਜੀ, ਇਸ ਗ੍ਰੰਥ ਸਾਹਿਬ ਦਾ ਵਿਸ਼ਰਾਮ ਕਿੱਥੇ ਕਰਨਾ? ਕਹਿਣ ਲੱਗੇ, ਅੱਜ ਤੋਂ ਬਾਅਦ ਕੋਠਾ ਸਾਹਿਬ ਵਿੱਚ ਸਾਡਾ ਪਲੰਗ ਨਹੀਂ ਲੱਗੇਗਾ। ਉਸ ਪਲੰਗ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਣਗੇ। ਬਾਬਾ ਜੀ ਪੁੱਛਦੇ, ਦਾਤਾ ਜੀ, ਫਿਰ ਆਪ ਦਾ ਆਸਣ? ਕਹਿਣ ਲੱਗੇ, ਸਾਡਾ ਆਸਣ ਧਰਤੀ ਤੇ ਚਿੱਟੀ ਚਾਦਰ ਵਿਛਾ ਦਿੱਤੀ ਜਾਏ। ਸੋ ਅੱਜ ਵੀ ਤੁਸੀਂ ਕੋਠਾ ਸਾਹਿਬ ਜਾਇਓ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਕੋਠਾ ਸਾਹਿਬ ਜਾਂਦੇ ਨੇ ਤੇ ਪਲੰਗ ਦੇ ਥੱਲੇ ਗੁਰੂ ਅਰਜਨ ਸਾਹਿਬ ਜੀ ਦੇ ਨਾਂ ਦੀ ਅੱਜ ਵੀ ਚਿੱਟੀ ਚਾਦਰ ਵਿਛੀ ਹੁੰਦੀ ਹੈ। ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਬਾਬਾ ਬੁੱਢਾ ਸਾਹਿਬ ਜੀ ਨੂੰ ਅੱਜ ਦੇ ਦਿਨ ਪਹਿਲਾ ਗ੍ਰੰਥੀ ਮਹਾਰਾਜ ਜੀ ਨੇ ਥਾਪਿਆ। ਸਾਰੀਆਂ ਸੰਗਤਾਂ ਨੂੰ ਪਹਿਲੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।